ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਜੇ ਬੇਬੇ ਨੂੰ ਪਤਾ ਲੱਗ ਗਿਆ ਆਪਾਂ ਨੂੰ ਦੋਵਾਂ ਨੂੰ ਘਰੋਂ ਹੀ ਕੱਢ ਦੂਗੀ ਬਾਰੇ।
ਬੇਬੇ ਦਾ ਘਰੋਂ ਕੱਢ ਦੂਗੀ। ਮੇਰੀ ਗੱਲ ਸੁਣੋ, ਬੇਬੇ ਲਵੇ ਕੋਈ ਗੱਲ ਨਾ ਕਰਿਓ, ਠੀਕ ਆ? ਪੈਸਿਆਂ ਦਾ ਹੱਲ ਕੋਈ ਨਹੀਂ, ਆਪਾਂ ਦੋਨੇ ਮਿਲ ਕੇ ਕਰ ਲਾਂਗੇ।
ਹੁਣ ਤੈਂ ਕਰਨਾ ਹੱਲ, ਜਿੱਥੋਂ ਮਰਜ਼ੀ ਕਰੀ ਹੁਣ।
ਲੈ, ਜਿੱਥੋਂ ਮਰਜ਼ੀ ਕਰੀ। ਥੋੜੇ ਹੋਣ, ਮੈਂ ਪੇਕਿਆਂ ਤੋਂ ਵੀ ਲੈ ਲਾਂ। 40,000 ਦਾ ਹੱਲ ਮੈਂ ਕਿਵੇਂ ਕਰਾਂ? ਚੱਲ ਕੋਈ ਨੀ, ਪੈਸਿਆਂ ਦਾ ਹੱਲ ਤਾਂ ਹੋ ਜਾਊਗਾ, ਪਰ ਆਹ ਜਿਹੜਾ ਚੋਰ ਸੀ ਨਾ, ਇਹ ਨਹੀਂ ਮੇਰੇ ਹੱਥੋਂ ਬਚ ਕੇ ਜਾਊਗਾ। ਕੋਈ ਨੀ, ਪਤਾ ਕਰਦੀ ਹਾਂ।
ਅੱਛਾ, ਇਹਨਾਂ ਨੇ ਮੈਂਸ ਰਲ ਕੇ ਵੇਚਤੀ। ਬੇਬੇ ਨੂੰ ਆ ਜਾਣ ਦੇ, ਉਹਨੂੰ ਦੱਸੂ। ਉਹਨੂੰ ਮੈਂ ਦਬਾਉਣਾ ਕਾੜਾ। ਅੱਛਾ, ਇਹਨਾਂ ਨੇ ਮੈਂਸ ਰਲ ਕੇ ਵੇਚਤੀ। ਠੀਕ ਹੈ, ਬੇਬੇ ਨੂੰ ਆ ਜਾਣ ਦੇ, ਉਹਨੂੰ ਦੱਸੂ। ਇਹਨਾਂ ਨੂੰ ਮੈਂ ਦਬਾਉਣਾ ਕਾੜਾ, ਇਹ ਤਾਂ ਸਭ ਕੁਝ ਵੇਚਣਗੇ। ਕਿਹੜੀਆਂ ਮੈਸਾਂ ਕੱਖ ਪਾਉਂਦੇ ਥੱਕ ਗਏ ਇਹ। ਗੋਹਾ ਚੱਕਦਾ ਮੈਂ ਮਰ ਗਿਆ ਇੱਥੇ। ਇਹਨਾਂ ਨੂੰ ਦੇ ਦਿਓ ਸਾਰੇ ਪਿੰਡ ਦੇ ਪੈਸੇ, ਇਹ ਤਾਂ ਫੇਰ ਨਹੀਂ ਰੱਜਦੇ। ਲੈ, ਢਾਈ ਵਾਲੀ ਵੀ ਲੰਘ ਗਈ, ਹੁਣ ਥਈ ਬੇਬੇ ਨਹੀਂ ਆਈ, ਤੜਕੇ ਦੀ ਗਈ ਹੋਈ ਐ। ਲੈ, ਉਹ ਆ ਗਈ ਬੇਬੇ। ਹੋਰ ਬੇਬੇ, ਆ ਗਈ?
ਹਾਂ, ਆ ਗਈ। ਹੋਰ ਠੀਕ ਠਾਕ ਆ?
ਹਾਂ, ਮੈਂ ਤਾਂ ਕੱਦਾ ਉਡੀਕਦਾ।
ਕੀ ਗੱਲ ਹੈ?
ਉਹਨਾਂ ਨੇ ਮੱਝ ਰਲ ਕੇ ਵੇਚਤੀ।
ਹੈਂ?
ਹਾਂ, ਉਹਦਾ ਕੱਖ ਪਾਉਂਦੇ ਥੱਕ ਗਏ, ਉਹਦਾ ਸਭ ਕੁਝ ਵੇਚਣਗੇ।
ਲੋੜਾ ਆ ਗਿਆ, ਮੈਨੂੰ ਤਾਂ ਪਿੱਛੇ ਟਕਾਇਆ ਹੋਣਾ ਤਾਂ।
ਹਾਂ, ਤੂੰ ਕਿੱਥੇ ਗਈ ਹੋਈ ਸੀ?
ਮੈਂ ਹੁਣ ਭੋਗ ਤੇ ਜਾ ਕੇ ਆਈ ਹਾਂ, ਤੈਨੂੰ ਦੱਸਿਆ ਨਹੀਂ ਉਹਨਾਂ ਨੇ ਬਹੂ ਨੇ?
ਤੂੰ ਫਿਰੀ ਚੱਲ ਭੋਗ ਤੇ, ਉਹਨਾਂ ਨੇ ਦੋਹਾਂ ਨੇ ਰਲ ਕੇ ਖਿਚੜੀ ਪਕਾ ਲਈ, ਰਲ ਕੇ ਮੈਂਸ ਵੇਚਤੀ।
ਲੋੜਾ ਆ ਗਿਆ, ਮੈਨੂੰ ਤਾਂ ਜਮੇ ਹੀ ਨਹੀਂ ਪਤਾ ਲੱਗਿਆ ਹੈਗਾ ਇਹ ਗੱਲ ਦਾ।
ਤੈਨੂੰ ਕਾਸ ਨੂੰ ਪਤਾ ਲੱਗੂ, ਕਦੇ ਡੰਗਰਾਂ ਕਨੀ ਗੇੜਾ ਨਹੀਂ ਮਾਰਦੀ।
ਉਹ ਪੁੱਤ, ਹੁਣ ਘਰ ਦੇ ਕੰਮ ਨੇ, ਕਬੀਲਦਾਰੀਆਂ ਤਾਂ ਕਰਨੀਆਂ ਹੀ ਨੇ।
ਮੈਂ ਕੱਦਾ ਉਡੀਕਦਾ ਇੱਥੇ ਬੈਠਾ।
ਚੱਲ ਫਿਰ ਦੇਖੀਏ ਉਹਨਾਂ ਨੂੰ।
ਆ ਜਾ।
ਹਾਂ, ਕੋਈ ਨਾ ਪੁੱਤ, ਛੱਡਦੀ ਨਹੀਂ ਉਹਨਾਂ ਦਾ ਖਹਿੜਾ।
ਆ ਜਾਓ। ਹੁਣ ਸਮਾਰ ਕੇ ਰੇਲ ਬਣਾ ਦੀ।
ਮੈਂ ਕਹਿਣੀ
ਹਾਂ, ਮੈਂਸ ਆਉਣੀ ਚਾਹੀਦੀ ਆ ਉਰੇ।
ਫੜ ਕੇ ਗੁੱਤਨੀ ਲਮਕਾ ਦੂੰ, ਉਹਦੇ ਕੰਮ ਉਹਨਾਂ ਦੇ ਹੀ ਹੋਣਗੇ। ਉਂਗਲੀ ਉਹਨੇ ਲਾਈ ਹੋਣੀ। ਨਵਾਂ ਹੀ ਕੰਮ ਕਰਤਾ। 1.5-2 ਲੱਖ ਦੀਆਂ ਮੱਝਾਂ ਖੰਨ ਕਿਵੇਂ ਵੇਚਤੀ ਉਹਨੇ।
ਕੋਈ ਪਤਾ ਨਹੀਂ ਖਮਨੀ, ਇੱਕ ਦਿਨ ਪਰਸੋਂ ਆਇਆ ਤੀ ਵਪਾਰੀ ਜਿਹਾ।
ਹੈਂ?
ਮਹਾ ਕਿਹੜਾ ਓਏ, ਮੈਨੂੰ ਦੇਖ ਕੇ ਜਦੇ ਮੁੜ ਗਿਆ।
ਉਹ ਮੈਨੂੰ ਲੱਗਦਾ ਕਈ ਦਿਨ ਹੋ ਗਏ ਮੇਰੇ ਕੋਲ ਵੀ ਆਇਆ ਤੀ, ਮੈਂ ਤਾਂ ਮੋੜਤਾ, ਮਹਾਂ ਢਾਈ ਜਿਹੜੇ ਤੇਰੇ ਵਰਗੇ ਚੋਰ ਹੁੰਦੇ ਨੇ।
ਹਾਂ, ਉਹ ਤਾਂ ਜਾਣ ਕੇ ਇਹਨਾਂ ਨੂੰ ਲਾ ਕੇ ਉਂਗਲੀ ਉਹ ਭਰਮਾ ਲਈ ਗੱਲਾਂ 'ਚ।
ਫਿਰ?
ਭੈਣ ਭੈਣ ਕਰਕੇ ਬਸ ਲਾ ਗਿਆ ਲੇਪੂ। ਉਹ ਕਹਿੰਦਾ ਮੈਂ ਤਾਂ ਉਧਰੋਂ ਆਉਂਦਾ ਸੀ। ਉਹ ਕਹਿੰਦੀ ਤੈਨੂੰ ਪੈਸੇ ਦੇ ਗਿਆ ਮੋਟਰ ਤੇ।
ਅੱਛਾ।
ਉਹ ਕਹਿੰਦਾ ਤੈਨੂੰ ਦੇ ਗਿਆ, ਉਹ ਕਹਿੰਦਾ ਤੂੰ ਪੇਕਿਆਂ ਨੂੰ ਦੇ ਦਿੱਤੇ ਹੋਣਗੇ ਪੈਸੇ। ਉਹ ਕਹਿੰਦੀ ਮੈਨੂੰ ਨੇਮ ਦਵਾ ਲਓ, ਮੈਂ ਕਿੱਥੇ ਦਿੱਤੇ ਨੇ?
ਪੈਸੇ ਦੋਨਾਂ ਨੂੰ ਨਹੀਂ ਦਿੱਤੇ?
ਹਾਂ, ਨਾ।
ਬੂ ਭਾਈਆਂ ਦੀ ਚੱਲ ਚੱਲ, ਮੇਰੀ ਗੱਲ ਸੁਣ, ਤੂੰ ਡੰਗਰਾਂ ਨੂੰ ਦੇਖ, ਮੈਂ ਬਣਾਉਣੀ ਉਹਦੀ ਰੇਲ।
ਕੋਲੇ ਲੈ ਗਿਆ। ਹਾਂ, ਆ ਜਾ ਕਰਾਂ ਬਾਬੂ, ਅੱਜ ਮੈਂ ਸਾਹਮਣੇ ਚਾਹੀਦੀ ਹੈ।
ਚੱਲ ਚੱਲ, ਮੈਂ ਦੇਖਦੀ ਹਾਂ ਉਹਨੂੰ।
ਨਹੀਂ ਤੂੰ ਹੁਣ ਮੇਰਾ ਮੂੰਹ ਦੇਖੀ ਜਾਏਂਗਾ ਉਰੇ ਬੈਠਾ? ਕਦੋਂ ਦਾ ਫੋਨ 'ਚ ਵੜਿਆ, ਕੋਈ ਪੈਸਿਆਂ ਦਾ ਹੱਲ ਕਰ ਲੈ।
ਪੈਸੇ ਤਾਂ ਤੈਨੂੰ ਫੜਾ ਕੇ ਗਿਆ ਉਹ, ਹੁਣ ਮੈਂ ਪੈਸਿਆਂ ਦਾ ਕਿੱਥੋਂ ਹੱਲ ਕਰਾਂ?
ਹੁਣ ਤੂੰ ਐਂ ਗਾਈ ਜਾਈਂ ਵੀ।
ਨਾ ਗੱਲ ਸੁਣ, ਗੱਲ ਸੁਣ ਮੇਰੀ, ਮੈਂ ਐ ਦੱਸ ਮੈਨੂੰ, ਤੂੰ ਕੌਣ ਆ ਮਾਲਕਣ ਮੈਸਾਂ ਦੀ? ਮੈਸ ਕਿਉਂ ਵੇਚੇ ਤੈਂ?
ਮੰਮੀ, ਕਿਹੜੀ ਮੈਸ?
ਕਿਹੜੀ ਮੈਸ ਨਾਲ ਨਾ ਚਤਰਾਈਆਂ ਨਾ ਕਰ ਮੇਰੇ ਮੂਹਰੇ।
ਕੀ ਕਹਿੰਦੇ ਮੰਮੀ?
ਮੰਮੀ ਦੇ ਕੰਨ ਤੁਸੀਂ ਭਰੇ ਨੇ।
ਮੈਂ ਤਾਂ ਤੇਰੇ ਲਵੇ ਬੈਠਾ।
ਮੰਮੀ ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਲੱਗਦੀ ਪਾਣੀ, ਮੇਰੇ ਪਾਣੀ ਪਹਿਲੇ ਖਤਮ ਕਰਤਾ ਤੁਸੀਂ, ਹੁਣ ਪਾਣੀ ਦੇਣ ਵਾਲੀ ਹੋ ਗਈ ਇਹ।
ਮੰਮੀ, ਉਹ ਤਾਂ ਮੈਸ ਨਾ ਵੇਚੀ ਨਹੀਂ ਹੈਗੀ, ਉਹ ਨਾਲ ਵਾਲੇ ਗਵਾਂਢੀ ਲੈ ਗਏ।
ਜੁੱਤੀਆਂ ਨਾ ਖਾ ਲਈਂ ਤਾਂ ਇੱਥੇ।
ਤੁਸੀਂ ਬੋਲ ਪੋ ਕੁਝ ਤੁਸੀਂ।
ਚਾਰ ਦੀਆਂ ਮੈਨੂੰ। ਚਾਰ ਦੀਆਂ ਮੈਂ ਐਂ ਕਹਿੰਦੀ ਜੇ ਮੈਂ ਕਦੇ ਡੰਗਰ ਨਹੀਂ ਸਾਂਭੇ ਹੁੰਦੇ।
ਮੰਮੀ ਦੇਖੀ, ਮੈਂ ਨਹੀਂ ਵੇਚੀ, ਇਹਨਾਂ ਨੇ ਵੇਚੀ ਆ ਉਹ।
ਤੂੰ ਮੈਨੂੰ ਐ ਦੱਸ।
ਮੇਰਾ ਮੂੰਹ ਘੱਟ ਲਾ ਤੂੰ।
ਤੂੰ ਦਾਜ ਚ ਲੈ ਕੇ ਆਈ ਸੀ?
ਪੈਸੇ ਆਪਦਿਆਂ ਨੂੰ।
ਤੂੰ ਦਾਜ ਚ ਲੈ ਕੇ ਆਈ ਸੀ? ਮੈਸ ਵੇਚਣ ਦਾ ਤੇਰਾ ਕੀ ਕੰਮ?
ਦਾਜ ਚ ਤਾਂ ਨਹੀਂ ਲੈ ਕੇ ਆਈ, ਉੱਥੋਂ ਲੈ ਆਇਓ, 50 ਮੈਸਾਂ ਨੇ ਸਾਡੇ ਬਥੇਰੀਆਂ।
ਲੱਗਦੇ 50 ਦੀਆਂ, ਮੈਨੂੰ ਤੇਰੇ 50 ਦਾ ਕੋਈ ਭਾਅ ਨਹੀਂ ਹੈਗਾ।
ਬੋਲ ਪੋ ਕੁਛ ਮੰਮੀ ਨੂੰ ਤੁਸੀਂ।
ਮੰਮੀ ਨੂੰ ਕੀ ਬੋਲਾਂ ਮੈਂ?
ਤੂੰ ਵੀ ਵਿੱਚ ਰਲੇ ਹੋਵਾਂਗੇ, ਢਹਿ ਜਾਣੇ ਆ।
ਮੰਮੀ।
ਵਿੱਚ ਹੋਵਾਂਗੇ।
ਮੰਮੀ, ਮੈਂ ਨਹੀਂ ਵੇਚੀ ਹੈਗੀ ਮੈਸ, ਇਹਨੂੰ ਹੀ ਦੇ ਕੇ ਗਿਆ ਉਹ।
ਨਾ ਹੋਰ ਕਿਹਦਾ? ਹੋਰ ਕੌਣ ਸੀ ਘਰੇ? ਐਂ ਦੱਸੀਂ ਘਰੇ ਕੌਣ ਸੀ?
ਘਰੇ ਇਹੀ ਤੀ, ਮੈਂ ਤਾਂ ਖੇਤ ਤੀ।
ਮੰਮੀ, ਮੈਂ ਨਹੀਂ ਵੇਚੀ, ਇਹਨਾਂ ਤੋਂ ਹੀ ਲੈ ਕੇ ਗਿਆ, ਇਹਨਾਂ ਨੇ ਹੀ ਪੈਸੇ ਦਿੱਤੇ ਨੇ।
ਮੇਰੇ ਆਉਂਦੇ ਨੂੰ ਤਾਂ ਮੈਸ ਹੈ ਨਹੀਂ ਤੀ ਘਰੇ।
ਚਤਰਾਈਆਂ ਨਾ ਕਰੋ ਦੋਏ ਜਾਣੇ, ਨਹੀਂ ਘਰੋਂ ਬਾਹਰ ਨਿਕਲ ਜਾਓ। ਨਹੀਂ ਮੇਰੀ ਮੈਸ ਇੱਥੇ ਖੜੀ ਹੋਣੀ ਚਾਹੀਦੀ ਹੈ।
ਬੋਲ ਹੁਣ, ਲਿਆ ਕੇ ਦੇ ਮੈਸ ਮਾਂ ਨੂੰ।
ਮੈਂ ਮੈਸ ਕਿੱਥੋਂ ਲੈ ਕੇ ਆਵਾਂ? ਵੇਚੀ ਤਾਂ ਤੁਸੀਂ ਐ, ਮੇਰੇ ਗਲ ਪਈ ਜਾਂਦੇ ਹੋ।
ਕਿੱਥੇ ਚਤਰਾਈਆਂ ਨਾ ਕਰੋ ਮੇਰੇ ਕੋਲ।
ਮੈਂ ਤਾਂ ਨਾ ਇਸ ਘਰ ਚੋਂ ਹੀ ਵਗ ਜਾਂਦੀ ਆ, ਤੁੰਨੇ ਮੇਰੇ ਤੇ ਦੰਦਾ ਰੱਖ ਰੱਖਿਆ। ਮੈਂ ਤਾਂ ਜਾਂਦੀ ਆ ਇਸ ਘਰ ਚੋਂ, ਦੰਦਾ ਮੇਰੇ ਤੇ ਰੱਖ
ਹੈਰਾਨ ਕਰਿਆ, ਕਿੱਥੇ ਹੈਰਾਨ ਕਰਿਆ?
ਕੱਪੜੇ ਦੇ।
ਹੈਂ? ਹੈਂ? ਲੈ ਚਾਹੁੰਦੇ ਘਰ ਚ ਮੈਂ ਗਈ ਆ, ਸਾਰਾ ਨੂੰਹਾਂ ਧੀਆਂ ਨੂੰ ਘਰ। ਹੈਂ, ਮੇਰੇ ਤਾਂ ਘਰ ਉਜਾੜਤਾ ਸਮਾਂ ਤੇ 1.5 ਲੱਖ ਦੀ ਮੈਸ ਵੇਚਤੀ। ਲੈ ਇਹਨਾਂ ਨੇ ਹੈਰਾਨ ਕਰਿਆ। ਉਹ ਰੁੜ ਜਾਣਾ ਮਗਰ ਲੱਗਾ ਹੋਇਆ ਤੀਵੀਂ ਦੀ। ਲੈ ਸ਼ਰਮ ਲਾਈ ਉਹਨੇ।
ਚੱਲੀ ਹੁਣ ਮੈਂ।
ਜਾ, ਜਾ, ਓਏ, ਜਾ, ਜਾ। ਕਿੱਥੇ ਆ? ਚਾਮਲੀ ਆ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ। ਕੁਛ ਵੱਖਰਾ ਕਨਸੈਪਟ ਲੈ ਕੇ ਆਏ ਹਾਂ ਤੇ ਤੁਹਾਨੂੰ ਵੀ ਵੱਖਰਾ ਦਿਖਾਉਣ ਵਾਸਤੇ ਵੀ ਇੱਦਾਂ ਦਾ ਕੋਈ ਨਹੀਂ ਮਤਲਬ ਅਜੇ ਬਣਾਇਆ ਚੈਨਲ ਵਾਲਿਆਂ ਨੇ, ਤੇ ਤੁਹਾਨੂੰ ਇਸ ਤਰ੍ਹਾਂ ਇਹ ਵੱਖਰਾ ਕਨਸੈਪਟ ਲੈ ਕੇ ਆਏ ਹਾਂ। ਤੁਹਾਨੂੰ ਇਹ ਵਧੀਆ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਣਾ। ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਆਪਣੇ ਚੈਨਲ ਤੇ ਬਣੇ ਰਹੋ। ਇਸ ਤਰ੍ਹਾਂ ਹੀ ਤੁਹਾਨੂੰ ਨਵੇਂ ਨਵੇਂ ਕਨਸੈਪਟ ਲੈ ਕੇ ਆਇਆ ਕਰਾਂਗੇ ਜੀ, ਤੇ ਤੁਸੀਂ ਜ਼ਰੂਰ ਆਪਣੇ ਚੈਨਲ ਤੇ ਬਣੇ ਰਿਹਾ ਕਰੋ ਜੀ। ਤੁਹਾਨੂੰ ਕਿੱਦਾਂ ਦੇ ਕਨਸੈਪਟ ਵਧੀਆ ਲੱਗਦੇ ਨੇ, ਜਿਹੜੇ ਆਪਣੇ ਇੱਕ ਤਾਂ ਪਹਿਲਾਂ ਚੈਨਲ ਤੇ ਪਾਏ ਹੋਏ ਨੇ, ਤੁਸੀਂ ਉਹ ਦੇਖਿਓ। ਉੱਦਾਂ ਦੇ ਕਨਸੈਪਟ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਨਵੇਂ ਜੋ ਕਨਸੈਪਟ ਪਾਏ ਨੇ, ਇੱਦਾਂ ਤੁਹਾਨੂੰ ਵਧੀਆ ਲੱਗੇ ਤਾਂ ਸਾਨੂੰ ਇਹ ਜ਼ਰੂਰ ਦੱਸਿਓ, ਕਿਹੋ ਜਿਹੇ ਕਨਸੈਪਟ ਤੁਹਾਨੂੰ ਪਸੰਦ ਨੇ, ਆਪਾਂ ਉਹੋ ਜਿਹੇ ਕਨਸੈਪਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ ਜੀ। ਤੇ ਆਪਣੇ ਚੈਨਲ ਤੇ ਇਸ ਤਰ੍ਹਾਂ ਹੀ ਵੀਡੀਓ ਤੁਸੀਂ ਨਵੀਆਂ ਨਵੀਆਂ ਦੇਖਦੇ ਹੋ ਤੇ ਦੇਖਦੇ ਆ ਰਹੇ ਹੋ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀਆਂ ਨੇ ਤਾਂ ਜ਼ਰੂਰ ਕਮੈਂਟ ਕਰਕੇ ਸ਼ੇਅਰ, ਲਾਈਕ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ ਜੀ, ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਆਪਣੀ ਅਪਲੋਡ ਹੋ ਜਾਇਆ ਕਰੇ ਜੀ। ਠੀਕ ਹੈ ਜੀ। ਇੱਕ ਆਪਣੇ ਚੈਨਲ ਤੇ ਆਪਾਂ ਨੁਕਤੇ ਪਾਉਣਾ ਜੀ ਪੰਜਾਬ ਫਲੈਕਸ ਤੇ, ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਜੀ ਤੇ ਜ਼ਰੂਰ ਮਤਲਬ ਤੁਹਾਡੇ ਕੰਮ ਆਉਣ ਵਾਲੇ ਨੇ। ਧੰਨਵਾਦ ਜੀ ਸਾਰਿਆਂ ਦਾ।